ਬਾਈ, ਸਿੰਗਾਪੁਰ ਚੰਗਾ ਸੀ ਕਿ ਇੱਥੇ ਚੰਗਾ ਹੈ?
ਓਏ, ਇੱਥੇ ਹੀ ਚੰਗੇ ਆ।
ਇੱਥੇ ਫਿਰ ਕਰ ਨੱਕਾ ਬੰਦ। ਭਾਖੜਾ ਦਾ ਪਾਣੀ ਇਹ ਐ ਨਹੀਂ ਬੰਦ ਹੁੰਦਾ।
ਮੈਂ ਕਰ ਦੂੰਗਾ।
ਨਾ ਨਾ, ਜਮੇ ਹੀ ਨਹੀਂ ਹੁੰਦਾ।
ਉਹ ਬਥੇਰੀਆਂ ਸਿਫਤਾਂ ਲਾਈਆਂ ਨੇ।
ਪਹਿਲਾਂ ਹੀ ਲਾਈਆਂ ਹੋਣੀਆਂ ਫਿਰ।
ਹੈਂ?
ਸਿੰਗਾਪੁਰ ਜਾਣ ਤੋਂ ਪਹਿਲਾਂ ਹੀ ਲਾਈਆਂ ਹੋਣੀਆਂ।
ਆਏ, ਸਿੰਗਾਪੁਰ ਹੀ ਲਾਈਆਂ ਸੀ।
ਅੱਛਾ, ਚੱਲ ਫਿਰ ਕਰ ਦਵਾ ਦਵ ਨੱਕਾ ਬੰਦ, ਐ ਨਹੀਂ ਸਰਦਾ ਇੱਥੇ, ਪੰਜਾਬ 'ਚ ਨਹੀਂ ਐ ਸਰਦਾ। ਇਹ ਭਾਖੜਾ ਦੇ ਪਾਣੀ ਤੋਂ ਡਰਦੇ ਲੋਕ ਸਿੰਗਾਪੁਰ ਨੂੰ ਉੱਡਦੇ ਹੈਗੇ।
ਆਏ।
ਪੰਜਾਬ ਵਰਗੀ ਐਸ ਨਹੀਂ ਕਿਤੇ।
ਭਾਦੋਂ ਦੇ ਸਤਾਏ ਕਹਿੰਦਾ ਜੱਟ ਸਾਧ ਬਣਦੇ ਆ।
ਹਾਂ, ਉਹੀ ਗੱਲ ਇਹ ਭਾਦੋਂ ਹਲੇ ਆਊਗਾ।
ਯਾਰ ਤਾਂ ਭਾਦੋਂ ਆਊਗੀ। ਉਹਦਾ ਝੋਨੇ ਵੇਲੇ ਆਊ, ਨਰਮਿਆਂ ਵੇਲੇ।
ਹਾਂ।
ਖੜਦਾ ਹੀ ਨਹੀਂ, ਚੜ੍ਹਦੀ ਨਹੀਂ ਮਿੱਟੀ ਕਹੀ ਤੇ।
ਐ ਨਹੀਂ ਬੰਦ ਹੁੰਦਾ ਬਈ ਇਹ, ਤੂੰ ਸਿੰਗਾਪੁਰ ਨਹੀਂ ਫਿਰਦਾ, ਪੰਜਾਬ 'ਚ ਫਿਰਦਾ ਹੈਂ।
ਪਾਣੀ ਉੱਤੋਂ ਲੈ ਜਾਂਦਾ ਕਹੀ।
ਜਿੱਥੇ ਪੰਜ ਦਰਿਆਵਾਂ ਦੀ ਧਰਤੀ ਹੈ ਨਾ, ਉਹ ਪਾਣੀ ਹੈ ਇਹ। ਪੰਜ ਹੀ ਦਰਿਆ ਹੈ ਪੰਜਾਬ 'ਚ, ਉਹ ਪਾਣੀ ਹੈ ਇਹ।
ਮਾਰਦਾ ਕੋਈ ਲੈ ਜਾਂਦੀ ਹੈਗੀ, ਇੱਥੇ ਤੱਕ ਤਾਂ ਪਹੁੰਚਦਾ ਹੀ ਨਹੀਂਗਾ।
ਦਬਾ ਦਬ ਕਰ ਬੰਦ, ਐ ਨਹੀਂ ਹੁੰਦਾ।
ਕਿੱਥੋਂ ਲਿਆਵਾਂ?
ਉਦੋਂ ਹੀ ਕਹਿੰਦਾ ਸੀ ਵੀ ਛੜੇ ਵਰਗੀ ਐਸ ਨਹੀਂ ਜੇ ਬਿਮਾਰ ਨਾ ਹੋਵੇ। ਅੱਜ ਪਤਾ ਲੱਗਦਾ ਛੜੇ ਦਾ ਵੀ ਕੀ ਕਰਦਾ ਹੈਗਾ।
ਕਿੱਥੇ? ਇਹ ਤਾਂ 911 ਵਰਗਾ। ਹਾਏ ਸਿੰਗਾਪੁਰ।
ਬਾਈ, 20 ਮਿੰਟ ਹੋ ਗਏ ਤੈਨੂੰ ਨੱਕਾ ਬੰਦ ਕਰਦੇ ਨੂੰ, ਹਲੇ ਬੰਦ ਨਹੀਂ ਹੋਇਆ।
ਕਰ ਦੂੰਗਾ। ਹਾਏ ਸਿੰਗਾਪੁਰ। ਓ ਹੈੱਡਫੋਨ ਤਾਂ ਗਏ 25 ਡਾਲਰਾਂ ਦੇ। ਇਹ ਸਿੰਗਾਪੁਰ ਦੀ ਲਾਸਟ ਨਿਸ਼ਾਨੀ ਸੀਗੀ।
ਕੋਈ ਨਹੀਂ, ਇੱਥੋਂ ਵਾਲੀ ਦਵਾ ਦਿਆਂਗੇ ਹੁਣ, ਪੰਜਾਬ ਦੀ ਨਿਸ਼ਾਨੀ ਦਵਾ ਦਿਆਂਗੇ।
ਹੈਂ? ਮੈਂ ਲੈ ਕੇ ਆਇਆ ਸੀ ਉੱਥੋਂ ਲਿਟਲ ਇੰਡੀਆ ਤੋਂ।
ਤੇਰਾ ਤੂੰ ਨੱਕਾ ਬੰਦ ਕਰ, ਤੈਨੂੰ 20 ਮਿੰਟ ਹੋ ਗਏ ਬੰਦ ਕਰੀ ਜਾਂਦੇ ਨੂੰ।
ਪਾਣੀ ਤਾਂ ਮੈਂ ਬੰਦ ਕਰ ਦੂੰ। ਲੈ ਬਾਬਾ, ਮੈਂ ਪੱਟਦਾ ਇੱਥੇ ਟੋਆ।
ਟੋਆ ਹੀ ਪੱਟਿਆ ਕੱਲਾ, ਹਲੇ ਨੱਕਾ ਨਹੀਂ ਨਾ ਬੰਦ ਹੋਇਆ।
ਨੱਕਾ ਤਾਂ ਬਾਬਾ ਐਂ ਕਰ, ਇਹ ਦਿੱਤਾ ਜਿੰਨਾ ਕੁ ਬੰਦ ਹੁੰਦਾ ਸੀ ਬੰਦ ਕਰਤਾ।
ਅੱਛਾ।
ਤੂੰ ਇਹਨੂੰ ਪੋਚ ਜੇ ਲੈ ਬਸ।
ਪੋਚਾ ਮੈਂ?
ਉਹ ਨਹੀਂ ਮੈਥੋਂ ਹੋਣਾ। ਆਹ ਇਹ ਤਾਂ ਜਿੰਨਾ ਬੰਦ ਕਰੀਏ ਨਾ ਤਾਂ ਓਨਾ ਹੀ ਲੀਕ ਹੋਈ ਜਾਂਦਾ ਹੈਗਾ। ਥੱਲੇ ਦੀ ਪਾਣੀ ਟੱਪੀ ਜਾਂਦਾ ਇਹਦੇ, ਉੱਤੋਂ ਤਾਂ ਬੰਦ ਕਰਤਾ ਮੈਂ।
ਚੱਲ ਕੋਈ ਨਹੀਂ ਭਾਈ, ਫਿਰ ਮੈਂ ਕਰ ਦੂੰ ਬੰਦ।